ਹਾਂਜੀ, ਕੀ ਹਾਲ ਚਾਲ ਹੈ YouTube ਵਾਲਿਓ? ਠੀਕ ਠਾਕ ਪਰਿਵਾਰ ਸਾਰਾ ਤੁਹਾਡਾ ਸਹੀ ਆ? ਸੁਖੀ ਸ਼ਾਂਤ ਤੋਂ ਰਾਜੀ ਖੁਸ਼ੀ ਹੈ, ਠੀਕ ਠਾਕ ਹੋ? ਠੀਕ ਠਾਕ ਰਹੋ, ਚੜ੍ਹਦੀ ਕਲਾ 'ਚ ਰਹੋ। ਅੱਜ ਨਵੇਂ ਟੌਪਿਕ ਤੇ ਨਵੀਂ ਗੱਲ, ਨਵੀਂ ਕਹਾਣੀ। ਅੱਗੇ ਆਪਾਂ ਵੀਡੀਓ ਪਾਈ ਸੀ ਇੱਕ ਬੇਈਮਾਨੀ ਦਾ ਪੈਸਾ, ਤੇ ਅੱਜ ਆਪਾਂ ਵੀਡੀਓ ਪਾਉਣੀ ਆ ਇਮਾਨਦਾਰੀ ਦਾ ਪੈਸਾ, ਵੀ ਘਰ ਦੇ ਵਿੱਚ ਕਿੰਨੇ ਖੁਸ਼ੀਆਂ ਆਉਂਦੀਆਂ ਨੇ ਇਮਾਨਦਾਰੀ ਦੇ ਪੈਸੇ ਨਾਲ ਤੇ ਕਿੰਨੇ ਦੁੱਖ ਦੂਰ ਹੁੰਦੇ ਨੇ। ਇਮਾਨਦਾਰ ਬੰਦਾ ਜਿਹੜਾ ਬਾਹਰੋਂ ਭਾਵੇਂ ਦੀ ਦੋ ਸੌ ਕਮਾ ਕੇ ਲੈ ਕੇ ਆਵੇ, ਚਾਰ ਸੌ ਕਮਾ ਕੇ ਲੈ ਕੇ ਆਵੇ, ਪਰ ਉਹਨੂੰ ਘਰੇ ਆਏ ਨੂੰ ਇੱਜ਼ਤ ਮਿਲਣੀ ਮਿਲਣੀ ਆ। ਉਹਦੇ ਬੱਚੇ ਵੀ ਪੁੱਛਣਗੇ ਤੇ ਉਹਦਾ ਪਰਿਵਾਰ ਵੀ ਪੁੱਛੂ ਤੇ ਉਹਦਾ ਮਾਂ ਪਿਓ ਵੀ ਪੁੱਛੂਗਾ। ਪਰ ਜਦੋਂ ਕੋਈ ਬੇਈਮਾਨੀ ਦਾ ਪੈਸਾ ਕਮਾ ਕੇ ਘਰੇ ਲੈ ਕੇ ਆਊਗਾ, ਚਿੱਟਾ ਵੇਚੂਗਾ, ਨਸ਼ਾ ਵੇਚੂ, ਕੋਈ ਵੀ ਗੋਲੀਆਂ ਵੇਚਦਾ, ਉਹ ਬੇਈਮਾਨੀ ਦਾ ਪੈਸਾ ਲੈ ਕੇ ਆਊਗਾ ਤੇ ਨਾ ਉਹਦੀ ਬਈ ਇੱਜ਼ਤ ਹੋਣੀ ਹੈ ਘਰ ਦੇ ਵਿੱਚ ਤੇ ਨਾ ਕਿਸੇ ਨੂੰ ਉਹਨੂੰ ਪੁੱਛਣਾ। ਪਰ ਉਹਦੇ ਪੈਸੇ ਦਾ ਅਸਰ ਜੇ ਉਹਦੀ ਔਲਾਦ ਹੈ ਤੇ ਔਲਾਦ 'ਤੇ ਬਹੁਤ ਭਾਰੀ ਪੈਣਾ, ਕਿਉਂਕਿ ਜਦੋਂ ਆਪਾਂ ਮਾੜਾ ਕੰਮ ਕਰਕੇ ਮਾੜਾ ਕੋਈ ਨਸ਼ਾ ਵੇਚਦੇ ਹਾਂ ਜਾਂ ਕੋਈ ਗਲਤ ਕੰਮ ਕਰਦੇ ਹਾਂ ਤੇ ਉਹ ਤੁਹਾਡੀ ਔਲਾਦ ਨੂੰ ਭੁਗਤਣਾ ਪੈਂਦਾ ਹੈ, ਕਿਸੇ ਨੂੰ ਨਹੀਂ ਭੁਗਤਣਾ ਪੈਂਦਾ। ਕਿਉਂਕਿ ਤੁਸੀਂ ਮਾੜਾ ਕੰਮ ਕਰਕੇ ਆਪਣੀ ਔਲਾਦ ਦੇ ਅੱਗੇ ਕੰਡੇ ਬੀਜਦੇ ਹੋ, ਜਿਹੜੇ ਉਹਨਾਂ ਨੂੰ ਚੁਗਣੇ ਪੈਣੇ ਆ। ਇਹ ਨਾ ਸੋਚਿਆ ਕਰੋ ਵੀ ਅਸੀਂ ਇੱਕ ਪੈਸਾ ਕਮਾ ਲਿਆ ਤੇ ਅਸੀਂ ਆਪਣੀ ਔਲਾਦ ਨੂੰ ਸੁੱਖ ਦੇ ਰਹੇ ਹਾਂ। ਇਹ ਤੁਹਾਡਾ ਗਲਤ ਵਹਿਮ ਹੈ। ਬੇਈਮਾਨੀ ਦੇ ਪੈਸੇ ਨਾਲ ਕਦੇ ਵੀ ਔਲਾਦ ਨੂੰ ਸੁੱਖ ਨਹੀਂ ਮਿਲਦਾ। ਇਮਾਨਦਾਰੀ ਦੇ ਪੈਸੇ ਭਾਵੇਂ ਦੀ ਘੱਟ ਕਮਾ ਲਿਓ, ਪਰ ਉਹਦੇ ਵਰਗਾ ਨਜ਼ਾਰਾ ਤੇ ਸੁੱਖ ਜ਼ਿੰਦਗੀ 'ਚ ਕਦੇ ਮਿਲਣਾ ਨਹੀਂ। ਤੁਹਾਡੇ ਬੱਚੇ ਵੀ ਇਮਾਨਦਾਰੀ ਦੇ ਪੈਸੇ ਦੇ ਨਾਲ ਸੁੱਖ ਪਾਉਣਗੇ। ਉਹ ਯਾਦ ਕਰਨਗੇ ਵੀ ਸਾਡੇ ਪਿਓ ਨੇ ਇਮਾਨਦਾਰੀ ਖੱਟੀ ਹੈ, ਬੇਈਮਾਨੀ ਦਾ ਪੈਸਾ ਨਹੀਂ ਇਕੱਠਾ ਕੀਤਾ, ਬੇਈਮਾਨੀ ਦੇ ਪੈਸੇ ਨਾਲ ਕਾਰਾਂ ਕੋਠੀਆਂ ਨਹੀਂ ਬਣਾਈਆਂ, ਮਿਹਨਤ ਨਾਲ ਖੂਨ ਪਸੀਨੇ ਦੀ ਕਮਾਈ ਤੇ ਆਪਦੇ ਮੁੜਕੇ ਨਾਲ ਸਭ ਕੁਝ ਬਣਾਇਆ। ਇਸ ਲਈ ਇਮਾਨਦਾਰੀ ਦਾ ਪੈਸਾ ਤੁਹਾਡੀ ਔਲਾਦ ਦੇ ਰਾਹ ਸਵਾਰ ਦੂਗਾ, ਪਰ ਬੇਈਮਾਨੀ ਦਾ ਪੈਸਾ ਤੁਹਾਡੀ ਔਲਾਦ ਦੇ ਅੱਗੇ ਕੰਡੇ ਬੀਜ ਦੂਗਾ। ਹਰ ਇੱਕ ਇਨਸਾਨ ਜਿਹੜਾ ਕੰਮ ਕਰਦਾ, ਸੱਚ ਤੇ ਸੱਚਾਈ ਤੇ ਇਮਾਨਦਾਰੀ ਦਾ ਕੰਮ ਕਰਿਆ ਕਰੋ। ਕਦੇ ਵੀ ਕਿਸੇ ਨੂੰ ਨੀਵਾਂ ਦਿਖਾ ਕੇ ਜਾਂ ਕਿਸੇ ਤੋਂ ਉੱਚਾ ਉੱਠ ਕੇ ਕੰਮ ਨਾ ਕਰਿਆ ਕਰੋ। ਇਮਾਨਦਾਰੀ ਦਾ ਕੰਮ ਕਰੋ, ਇਮਾਨਦਾਰੀ ਨਾਲ।